Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਬਹੁਤ ਹੀ ਖਾਸ ਵੀਡੀਓ ਲੈ ਕੇ ਪਹੁੰਚੇ ਹਾਂ। ਅੱਜ ਤੁਹਾਨੂੰ ਅਸੀਂ ਪਰੀ ਦੀ ਸਾਧਨਾ ਦੇਣੀ ਹੈ, ਪਰੀ ਦਾ ਜੋ ਇੱਕ ਮੰਤਰ ਦੇਣਾ ਪਰੀ ਸਿੱਧ ਕਰਨ ਵਾਸਤੇ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਪਰੀ ਦੀ ਸਾਧਨਾ ਬਾਰੇ, ਜਿਹੜੀ ਪਰੀ ਨੂੰ ਸਿੱਧ ਕਰਨ ਵਾਸਤੇ ਜਿਹੜਾ ਇੱਕ ਤੁਹਾਨੂੰ ਮੰਤਰ ਦੇਵਾਂਗੇ, ਜਿਹਦੇ ਨਾਲ ਪਰੀ ਸਿੱਧ ਹੋ ਜਾਂਦੀ ਹੈ ਤੇ ਪਰੀ ਜੋ ਚਾਹੇ ਪਰੀ ਤੋਂ ਬਚਨ ਲੈ ਕੇ ਪਰੀ ਤੋਂ ਕੰਮ ਕਰਾ ਸਕਦੇ ਹਾਂ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖਣਾ, ਐਂਡ ਤੱਕ ਬਣੇ ਰਹੋ, ਕਿਉਂ ਕਰਕੇ ਸਾਰੀ ਗੱਲਬਾਤ ਤੁਹਾਨੂੰ ਸਮਝ ਤਾਂ ਹੀ ਆਉਣੀ ਆ, ਕਿਉਂ ਕਰਕੇ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਹੀ ਆਪਾਂ ਨੂੰ ਚੰਗਾ ਹੁੰਦਾ ਹੈ, ਕਿਉਂ ਕਰਕੇ ਗੱਲ ਦੇ ਵਿੱਚ ਗੱਲ ਜਿਹੜੀ ਹੈ ਕੋਈ ਰਹਿ ਜਾਂਦੀ ਹੈ ਜਦੋਂ ਸਕਿੱਪ ਕਰ ਦਿੰਦੇ ਹਾਂ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ। ਵੀਡੀਓ ਛੋਟੀ 5 ਮਿੰਟ ਦੀ ਵੀਡੀਓ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ। ਤਾਂ ਦੋਸਤੋ, ਜਿਹੜੀ ਅੱਜ ਜਿਹੜੀ ਪਰੀ ਦੀ ਸਾਧਨਾ ਤੁਹਾਨੂੰ ਦੇਣ ਜਾ ਰਹੇ ਹਾਂ, ਇਹ ਪਰੀ ਇੰਨੀ ਵੱਡੀ ਕਹਿ ਲਓ ਕਿ ਕੰਮ ਕਰ ਦਿੰਦੀ ਹੈ, ਇਹ ਦੁਨੀਆ ਦੀ ਹਰ ਇੱਕ ਚੀਜ਼ ਜਿਹੜੀ ਹੈ ਹਾਜ਼ਰ ਕਰ ਦਿੰਦੀ ਹੈ ਪਰੀ ਜਿਹੜੀ ਹੈ। ਔਰ ਇਹਦਾ ਜਾਪ, ਇਹਦਾ ਮੰਤਰ ਜਾਪ ਕਰਨਾ ਖੇਡ ਨਹੀਂ ਪਈ ਵੈਸੇ। ਇਹਨੂੰ ਸਿੱਧ ਕਰਨ ਦੇ ਲਈ ਟਾਈਮ ਲੱਗਦਾ, ਪੂਰਾ ਛਿਲਾ ਕੱਢਣਾ ਪੈਂਦਾ ਇਹਦਾ। ਔਰ ਜਿਹੜੇ ਗੱਦੀਆਂ 'ਤੇ ਬੈਠੇ ਉਹ ਤਾਂ ਇਸ ਚੀਜ਼ ਨੂੰ ਜਾਣਦੇ, ਜਿਹੜੇ ਨਵੇਂ ਗੱਦੀ ਨਾਲ ਜੁੜਦੇ ਆ ਉਹਨਾਂ ਨੂੰ ਬਹੁਤ ਇਸ ਚੀਜ਼ ਦੀ ਹੁੰਦੀ ਤਮੰਨਾ ਕਿ ਬਈ ਅਸੀਂ ਅਲੱਗ-ਅਲੱਗ ਜਿਹੜੇ ਹੈ ਸਾਧਨਾ ਕਰਕੇ ਅਲੱਗ-ਅਲੱਗ ਸਿੱਧੀਆਂ ਪ੍ਰਾਪਤ ਕਰ ਸਕੀਏ, ਤਾਂ ਕਿ ਸਾਨੂੰ ਕਿਸੇ ਵੀ ਆਪਣੀ ਗੱਦੀ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਸੋ ਦੋਸਤੋ, ਜਿਹੜੀ ਇਹ ਪਰੀ ਹੈ, ਇਹ ਪਰੀ ਦੁਨੀਆ ਦੀ ਹਰ ਇੱਕ ਚੀਜ਼ ਲੈ ਕੇ ਆਉਂਦੀ, ਅਰਸ਼ਾਂ ਤੋਂ ਫਰਸ਼ਾਂ ਤੱਕ ਲੈ ਕੇ ਜਾਂਦੀ ਹੈ। ਔਰ ਅਰਸ਼ਾਂ ਦੀਆਂ ਚੀਜ਼ਾਂ ਜਿਹੜੀਆਂ ਵੀ ਜਿਹੜੀਆਂ ਕਹਿ ਲਓ ਦੂਸਰੀ ਦੁਨੀਆ ਦੀਆਂ ਚੀਜ਼ਾਂ, ਉਹ ਵੀ ਤੁਹਾਨੂੰ ਇੱਥੇ ਤੱਕ ਹਾਜ਼ਰ ਕਰ ਦਿੰਦੀਆਂ। ਸੋ ਜਿਹੜੀ ਇਹ ਸਾਧਨਾ, ਇਹ ਜਿਹੜਾ ਮੰਤਰ ਹੈ, ਇਹ ਬਹੁਤ ਪਾਵਰਫੁਲ ਮੰਤਰ ਹੈ। ਇਹ ਸਿੱਧ ਕਰ ਲੈਣਾ ਬਹੁਤ ਬਹੁਤ ਵੱਡੀ ਉਪਲਬਧੀ ਹੁੰਦੀ ਹੈ। ਸੋ ਦੋਸਤੋ, ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਦੱਸ ਦਿੰਦਾ, ਕਹਾਣੀ ਦੱਸ ਦਿੰਦਾ, ਕਿਉਂ ਕਰਕੇ ਇਹ ਬਹੁਤ ਜ਼ਰੂਰੀ ਹੈ ਇਹਦੇ ਵਿੱਚ ਦੱਸਣ ਦੀ। ਇੱਕ ਸਾਡਾ ਮਿੱਤਰ ਸੀ ਜਿਹਨੇ ਇਹ ਪਰੀ ਸਿੱਧ ਕੀਤੀ ਸੀ, ਉਹਨਾਂ ਤੋਂ ਹੀ ਅਸੀਂ ਇਹ ਮੰਤਰ ਲਿਆ ਸੀ। ਔਰ ਉਹਨਾਂ ਨੇ ਜਦੋਂ ਇਸ ਸਾਧਨਾ ਨੂੰ ਕੀਤਾ, ਜਿਹੜੀ ਪਰੀ ਸੀ ਉਹ ਉਹਨਾਂ ਨੂੰ ਹਰ ਇੱਕ ਗੱਲ ਕੰਨ ਵਿੱਚ ਦੱਸ ਕੇ ਜਾਂਦੀ ਸੀ।
ਹਰ ਇੱਕ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਕੇ ਜਾਂਦੀ ਸੀ। ਪਰ ਜਿਹੜੀ ਚੀਜ਼ ਉਹਨਾਂ ਨੂੰ ਮਿਲਦੀ ਸੀ, ਉਹ ਉਹਨਾਂ ਨੂੰ ਇਕੱਲਿਆਂ ਨੂੰ ਦਿੰਦੇ ਸੀ, ਉਹ ਗੁਪਤ ਰੱਖ ਕੇ ਦਿੰਦੇ ਸੀ, ਸਾਰਿਆਂ ਸਾਹਮਣੇ ਨਹੀਂ ਸੀ ਚੀਜ਼ ਮਿਲਦੀ। ਉਹ ਇੱਕ ਬੰਦ ਕਮਰੇ ਦੇ ਵਿੱਚ ਜਦੋਂ ਬੈਠ ਕੇ ਚੀਜ਼ ਮੰਗਦੇ ਸੀ, ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਦੀ ਸੀ, ਸਾਰੇ ਲੋਕਾਂ ਦੇ ਮੂਹਰੇ ਉਹ ਚੀਜ਼ ਨਹੀਂ ਸੀ ਦਿੰਦੀ। ਉਹਨੇ ਵੀ ਵਚਨ ਕੀਤੇ ਸੀ ਪਰੀ ਨੇ ਕਿ ਮੈਨੂੰ ਦੁਨੀਆ ਦੇ ਸਾਹਮਣੇ ਮੈਂ ਨਹੀਂ ਆਉਣਾ, ਜਦੋਂ ਤੂੰ ਮੈਨੂੰ ਇਕੱਲਾ ਕਮਰੇ ਦੇ ਵਿੱਚ ਬੈਠ ਕੇ ਬੁਲਾਊਂਗਾ ਤਾਂ ਮੈਂ ਤੇਰੀ ਚੀਜ਼, ਹਰ ਇੱਕ ਚੀਜ਼ ਤੈਨੂੰ ਹਾਜ਼ਰ ਨਾਜ਼ਰ ਕਰੂੰਗੀ। ਸੋ ਦੋਸਤੋ, ਇਹ ਤਾਂ ਇੱਕ ਐਗਜ਼ਾਮਪਲ ਦਿੱਤੀ ਤੁਹਾਨੂੰ ਕਿ ਸਿੱਧ ਕਰਨ ਦੇ ਨਾਲ ਜਿਹੜੀ ਹੈ ਇਹ ਲੋਕ ਦਿਖਾਵਾ ਘੱਟ ਕਰਨਾ, ਕਿਉਂ ਕਰਕੇ ਇਹਦੇ ਨਾਲ ਸਾਰਾ ਕੰਮ ਜਿਹੜਾ ਹੈ ਕਿ ਦਰੁਸਤ ਹੋ ਜਾਂਦੀ ਹੈ, ਹੈ ਨਾ। ਸੋ ਆਪਾਂ ਚਲੋ ਜ਼ਿਆਦਾ ਨਾ ਗੱਲ ਕਰੀਏ ਅਤੇ ਪਰੀ ਦੀ ਸਾਧਨਾ ਬਾਰੇ ਗੱਲ ਕਰ ਲਈਏ। ਪਹਿਲਾਂ ਤਾਂ ਮੰਤਰ ਨੋਟ ਕਰ ਲਓ ਜਿਹੜਾ ਪਰੀ ਨੂੰ ਹਾਜ਼ਰ ਕਰਨ ਵਾਲਾ ਹੈ। ਪਰੀ ਦਾ ਮੰਤਰ ਇਸ ਪ੍ਰਕਾਰ ਆ: ਖੁੱਲ੍ਹੇ ਆਮ ਲਾਲ ਪਰੀ ਖਾਵੇ ਹਰੀ ਦਿਖਾਵੇ ਕੁੱਲ ਜੜੀ, ਦੋਹੇ ਸਪੈਨ ਲਾਖ ਦੁਹਾਈ। ਠੀਕ ਹੈ, ਇਹੀ ਮੰਤਰ ਆ, ਬਹੁਤ ਛੋਟਾ ਜਿਹਾ ਮੰਤਰ ਆ। ਖੁੱਲ੍ਹੇ ਆਮ ਲਾਲ ਪਰੀ ਖਾਵੇ ਹਰੀ ਦਿਖਾਵੇ ਕੁੱਲ ਜੜੀ, ਦੋਹੇ ਸਪੈਨ ਲਾਖ ਦੁਹਾਈ, ਇਹੀ ਮੰਤਰ ਸੀ, ਇਹ ਮੰਤਰ ਦੇ ਸ਼ਬਦ ਬੋਲ ਸੀ। ਦੋਸਤੋ, ਮੰਤਰ ਬਹੁਤ ਸੌਖਾ ਤੇ ਆਸਾਨ ਹੈ, ਇਹਨੂੰ ਕੰਠ ਕਰਕੇ ਯਾਦ ਕਰ ਲੈਣਾ। ਇਹ ਜਿਹੜਾ ਮੰਤਰ ਹੈ, ਇਹ ਲਗਾਤਾਰ 41 ਦਿਨ ਪੜ੍ਹਨਾ ਹੈ। ਇਹ ਜਿਹੜਾ ਸਾਧਨਾ ਜਿਹੜੀ ਹੈ, ਇਹ ਨਹਿਰ ਦੇ ਕੰਢੇ 'ਤੇ ਹੋਣੀ ਹੈ। ਨਹਿਰ ਦੇ ਕੰਢੇ 'ਤੇ ਜਾ ਕੇ ਇਹ 11 ਮਾਲਾ ਤੁਸੀਂ ਪੜ੍ਹਨੀ ਆ, ਠੀਕ ਹੈ। ਅਤੇ ਇਹਦੇ ਜਿਹੜੇ ਆਪਣੇ ਮੰਤਰ ਨੂੰ ਜਦੋਂ 11 ਮਾਲਾ ਤੁਸੀਂ ਪੜ੍ਹ ਲਈਆਂ, ਇਹਨੂੰ ਸਿੱਧ ਕਰ ਸਕਦੇ ਹੋ। 11 ਮਾਲਾ ਪੜ੍ਹਨੀਆਂ ਪੜ੍ਹਨੀਆਂ, ਛੱਡਣੀਆਂ ਨਹੀਂ। ਅਤੇ 41 ਦਿਨ ਦੇ ਵਿੱਚ ਵਿੱਚ ਹੀ ਇਹ ਹਾਜ਼ਰ ਹੋ ਜਾਂਦੀ ਹੈ। ਪਰ ਆਪਾਂ 41 ਦਿਨ ਦੀ ਸਾਧਨਾ ਜਿਹੜੀ ਹੈ ਸੰਕਲਪ ਕਰਕੇ ਲੈਣੀ ਆ, ਤਾਂ ਕਿ ਇਹ ਪਰੀ ਫਿਰ ਆਪਾਂ ਨੂੰ ਪੂਰੇ ਵਚਨ ਕਰਦੀ ਹੈ, ਪੂਰੇ ਬਚਨਾਂ 'ਚ ਲੈਣੀ ਆ। ਸੋ ਹਰ ਇੱਕ ਚੀਜ਼ ਨੂੰ ਬਚਨਾਂ 'ਚ ਲਿੱਤਾ ਜਾਂਦਾ ਤਾਂ ਹੀ ਕੰਮ ਬਣਦੇ ਆ, ਨਹੀਂ ਤਾਂ ਇਸ ਤਰ੍ਹਾਂ ਕੋਈ ਕੰਮ ਬਣਦਾ ਨਹੀਂ। ਮੰਤਰ ਸਿੱਧ ਕਰ ਲਿਓ, ਬਹੁਤ ਪਾਵਰਫੁਲ ਮੰਤਰ ਹੈ, ਅਜਮਾਇਆ ਹੋਇਆ ਮੰਤਰ ਹੈ, ਠੀਕ ਹੈ। ਔਰ ਅਸੀਂ ਇਸ ਕਰਕੇ ਤੁਹਾਨੂੰ ਦੇ ਦਿੱਤਾ, ਕੋਈ ਇੱਛੁਕ ਹੋਵੇ ਤਾਂ ਇਸ ਨੂੰ ਕਰ ਸਕਦਾ, ਨਹੀਂ ਤਾਂ ਤੁਹਾਡੀ ਇੱਛਾ ਹੈ। ਆਪਾਂ ਕੋਈ ਕਿਸੇ ਨੂੰ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਦੇ ਕਿ ਜਦੋਂ ਵੀ ਇਹ ਸਾਧਨਾ ਕਰਨੀ ਹੈ, ਆਪਣੇ ਗੁਰੂ ਦੀ ਦੇਖ ਰੇਖ 'ਚ ਕਰਨੀ ਹੈ, ਗੁਰੂ ਤੋਂ ਬਿਨਾਂ ਨਹੀਂ ਕਰਨੀ, ਕਿਉਂ ਕਰਕੇ ਇਹਦੇ ਵਿੱਚ ਥੋੜ੍ਹਾ ਨੁਕਸਾਨ ਵੀ ਹੋ ਸਕਦਾ, ਕਿਉਂ ਕਰਕੇ ਏਡੀ ਸ਼ਕਤੀ ਹੈ ਇਹ ਪ੍ਰਾਪਤ ਕਰਨੀ ਬਹੁਤ ਸੌਖੀ ਨਹੀਂ ਹੈਗੀ। ਤਾਂ ਦੋਸਤੋ, ਇਹ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।